ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਕੇ ਜਾਇਓ ਤੇ ਆਪਣੀ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਕੇ ਜਾਇਓ। ਤੇ ਜੀ ਇੱਕ ਆਪਣਾ RK Numberdar boutique channel ਹੈ, ਤੁਸੀਂ ਉਹਨੂੰ ਵੀ ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਉਹ 'ਤੇ ਆਪਾਂ ਸੂਟਾਂ ਦੀਆਂ ਵੀਡੀਓ ਪਾਉਂਦੇ ਹਾਂ ਅਤੇ ਅਲੱਗ-ਅਲੱਗ ਵਰਾਇਟੀ ਦੇ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਅਤੇ ਤੁਸੀਂ ਉਹ 'ਤੇ ਸਾਰੇ ਵੀਡੀਓ ਦੇਖ ਸਕਦੇ ਹੋ ਅਤੇ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਉਹ ਸੂਟਾਂ ਦੀਆਂ ਹੁੰਦੀਆਂ ਨੇ ਜੀ। ਤੇ ਜੀ ਆਪਾਂ ਇੱਕ ਸੂਟਾਂ ਦੇ ਨਾਲ ਨਾਲ ਹੋਰ ਵੀ ਕੰਮ ਸ਼ੁਰੂ ਕਰ ਲਿਆ, ਜੋ ਕਿ ਹੈਗਾ ਗਾ ਪਰਸਾਂ ਦਾ। ਇਹ ਜਿਹੜੇ ਸਾਰੇ ਪਰਸ ਨੇ, ਸਾਰੇ ਬ੍ਰੈਂਡਡ ਨੇ ਜੀ ਅਤੇ ਸਾਰੇ ਪਰਸਾਂ ਦਾ ਜਿਹੜਾ ਪ੍ਰਾਈਸ ਰਹੂਗਾ ਜੀ, ਉਹ 1200 ਤੋਂ 1500 ਤੱਕ ਰਹੂਗਾ ਜੀ। ਤੇ ਜਿਵੇਂ ਕੁੜੀਆਂ ਕਾਲਜ ਜਾਂਦੀਆਂ ਨੇ, ਉਹਨਾਂ ਵਾਸਤੇ ਵੀ ਇਹ ਪਰਸ ਨੇ ਜਿਹੜੇ ਬਹੁਤ ਵਧੀਆ ਰਹਿਣਗੇ ਜੀ। ਤੇ ਇਹ ਸਾਰੇ ਪਰਸ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਨੇ ਤੇ ਵਿਆਹ ਸ਼ਾਦੀਆਂ ਲਈ ਤੇ ਉੱਤੇ ਹੋਰ ਵੀ ਬਹੁਤ ਪ੍ਰੋਗਰਾਮ ਹੁੰਦੇ ਨੇ, ਤੇ ਉਹਨਾਂ ਵਿੱਚ ਵੀ ਇਹ ਪਰਸ ਜਿਹੜੇ ਬਹੁਤ ਵਧੀਆ ਰਹਿਣਗੇ ਜੀ। ਤੇ ਦੇਖੋ, ਇਹ ਪਰਸ ਹੈਗਾ ਵਾਈਟ ਕਲਰ ਦਾ, ਜੋ ਕਿ ਬਹੁਤ ਬਿਊਟੀਫੁਲ ਪਰਸ ਹੈਗਾ ਇਹ ਵੀ। ਤੇ ਇਹ ਹੈਗਾ ਬਲੈਕ ਕਲਰ ਦਾ ਆਪਣਾ। ਤੇ ਸਾਰੇ ਜਿਹੜੇ ਪਰਸ ਨੇ, ਇਹ ਸਾਰੇ ਬ੍ਰੈਂਡਡ ਨੇ ਜੀ। ਇਹ ਹੈਗਾ ਗਾ ਆਪਣਾ ਗ੍ਰੀਨ ਕਲਰ ਦਾ। ਤੇ ਇਹ ਬਹੁਤ ਸੋਹਣਾ ਸਪੈਸ਼ਲ ਆਪਾਂ ਤੁਹਾਡੇ ਲਈ ਆਰਟੀਕਲ ਲੈ ਕੇ ਆਏ ਆਂਗੇ। ਤੇ ਆਹ ਵੇਖੋ, ਇਹ ਹੈਗਾ ਆਪਣਾ ਗ੍ਰੇ ਕਲਰ ਦਾ ਤੇ ਇਹ ਵੀ ਬਹੁਤ ਹੀ ਸੋਹਣਾ ਪਰਸ ਹੈ ਜੀ। ਤੇ ਇਹ ਹੈਗਾ ਜੀ ਆਪਣੇ ਬਲੈਕ ਕਲਰ ਦੇ ਨੇ ਸਾਰੇ ਪਰਸ ਤੇ ਇਹਨਾਂ ਵਿੱਚ ਆਪਣੇ ਬਹੁਤ ਸਾਰੇ ਸਮਾਨ ਵੀ ਪੈ ਜਾਂਦੇ ਨੇ ਜੀ। ਤੇ ਇਹ ਵੀ ਆਪਣਾ ਵਾਈਟ ਕਲਰ ਦਾ ਪਰਸ ਹੈ ਜੀ। ਤੇ ਇਹ ਆਪਣਾ ਗ੍ਰੇ ਕਲਰ ਦਾ ਜੀ। ਤੇ ਹੋਰ ਵੀ ਬਹੁਤ ਸੋਹਣੇ ਸੋਹਣੇ ਪਰਸ ਨੇ ਜੀ, ਇਹ ਸਾਰੇ ਬ੍ਰੈਂਡਡ ਨੇ। ਤੇ ਇਹ ਦੇਖੋ, ਇਹ ਬਲੈਕ ਕਲਰ ਦਾ।
ਤੇ ਇਹ ਬਲੈਕ ਕਲਰ ਦਾ ਜਿਹੜਾ ਬਹੁਤ ਬਿਊਟੀਫੁਲ ਪਰਸ ਹੈ। ਤੇ ਇਹ ਹੈਗਾ ਜੀ ਆਪਣਾ ਬਰਾਊਨ ਕਲਰ ਦਾ। ਤੇ ਛੋਟੇ ਛੋਟੇ ਕਿਊਟੀ ਜਿਹੇ ਪਰਸ ਨੇ ਜੀ ਇਹ ਸਾਰੇ। ਤੇ ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਨੇਗੇ।
ਤੇ ਇਹ ਹੈਗਾ ਜੀ ਆਪਣਾ ਬਰਾਊਨ ਜਿਹੇ ਕਲਰ ਦਾ ਪਰਸ ਹੈ, ਬਹੁਤ ਹੀ ਵਧੀਆ ਪਰਸ ਨੇ ਜੀ ਇਹ ਸਾਰੇ। ਤੇ ਇਹ ਆਪਣਾ ਡਾਰਕ ਚਾਕਲੇਟ ਜਿਹਾ ਕਲਰ ਹੈਗਾ।
ਤੁਸੀਂ ਇਹਨਾਂ ਨੂੰ ਜਲਦੀ ਜਲਦੀ DM ਕਰ ਲਓ ਜੀ, ਕਿਉਂਕਿ ਇਹ ਪਰਸ ਇੰਨੇ ਜ਼ਿਆਦਾ ਸੁੰਦਰ ਨੇ। DM ਸਿੱਧਾ WhatsApp 'ਤੇ ਕਰਿਓ ਜੀ ਅਤੇ ਆਪਣਾ ਨੰਬਰ ਹੈ ਜਿਹੜਾ ਉਹ ਸਕਰੀਨ 'ਤੇ ਚੱਲ ਰਿਹਾ ਹੈਗਾ। ਤੁਸੀਂ ਇਹ ਨੰਬਰ 'ਤੇ ਆਪਾਂ ਨੂੰ DM ਕਰ ਸਕਦੇ ਹੋ ਜੀ। ਅਤੇ ਇਹ ਵੀ ਆਪਣਾ ਬਲੈਕ ਕਲਰ ਦਾ ਪਰਸ ਹੈ ਜੀ। ਅਤੇ ਇਹ ਵੀ ਬਲੈਕ ਕਲਰ ਦਾ ਬਹੁਤ ਹੀ ਜ਼ਿਆਦਾ ਸੁੰਦਰ ਪਰਸ ਨੇ ਜੀ ਇਹ ਸਾਰੇ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ, ਤੁਸੀਂ ਜਲਦੀ ਜਲਦੀ DM ਕਰ ਲਿਓ ਜੀ। ਅਤੇ ਆਪਾਂ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਹਾਂ ਪਰਸ। ਇਹ ਸਾਰੇ ਵਧੀਆ ਕੁਆਲਿਟੀ ਦੇ ਵਿੱਚ ਨੇ ਇਹ ਸਾਰੇ ਹੀ ਪਰਸ। ਇਹ ਪਰਸਾਂ ਦੀ ਜੇ ਆਪਾਂ ਤੁਹਾਨੂੰ ਲੈਂਥ ਵੀ ਦੱਸੀ ਜਾਂਦੇ ਹਾਂ ਅਤੇ ਚੌੜਾਈ ਵੀ ਦੱਸੀ ਜਾਂਦੇ ਹਾਂ। ਅਤੇ ਇਹ ਸਾਰੇ ਪਰਸ ਫੈਂਸੀ ਨੇ ਇਹ ਅਤੇ ਨਿਊ ਹੀ ਆਰਟੀਕਲ ਆਏ ਨੇ ਆਪਣੇ ਕੋਲ। ਅਤੇ ਦੇਖੋ ਕਿੰਨਾ ਪਿਆਰਾ ਵਾਈਟ ਕਲਰ ਦਾ ਪਰਸ, ਬਹੁਤ ਹੀ ਜ਼ਿਆਦਾ ਸੁੰਦਰ ਹੈ। ਅਤੇ ਇੱਕ ਹੋਰ ਵੀ ਆਇਆ ਆਪਣੇ ਕੋਲ ਵਾਈਟ ਕਲਰ ਦਾ। ਦੇਖੋ, ਇਹਦੇ ਨਾਲ ਇੱਕ ਵਾਈਟ ਵੀ ਹੈ ਅਤੇ ਇੱਕ ਬਲੈਕ ਹੈਗਾ ਗਾ। ਅਤੇ ਇਹ ਵੀ ਦੇਖੋ, ਇਹ ਵੀ ਬਲੈਕ ਹੈਗਾ ਆਪਣਾ। ਅਤੇ ਵੇਖਣ 'ਚ ਵੀ ਇਹ ਬਹੁਤ ਸੁੰਦਰ ਲੱਗ ਰਹੇ ਨੇ ਅਤੇ ਉਨੇ ਜ਼ਿਆਦਾ ਰੀਅਲ ਦੇ ਵਿੱਚ ਵੀ ਸੋਹਣੇ ਨੇ ਜੀ ਇਹ ਸਾਰੇ ਪਰਸ। ਅਤੇ ਇਹਨਾਂ ਵਿੱਚ ਆਪਣਾ ਮੇਕਅਪ ਦਾ ਸਮਾਨ ਅਤੇ ਆਪਣੀਆਂ ਛੋਟੀਆਂ ਛੋਟੀਆਂ ਚੀਜ਼ਾਂ ਸਾਰੀਆਂ ਪੈ ਜਾਂਦੀਆਂ ਨੇ ਜੀ। ਅਤੇ ਇਹ ਸਾਰੇ ਹੈਂਡ ਬੈਗ ਨੇਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਆਪਣੀ ਬਹੁਤ ਵਧੀਆ ਲੱਗੀ ਹੋਊ। ਜੇ ਤੁਹਾਨੂੰ ਵੀ ਇਹ ਸਾਰੇ ਪਰਸ ਵਧੀਆ ਲੱਗੇ, ਕਮੈਂਟਾਂ ਦੇ ਵਿੱਚ ਵੈਰੀ ਨਾਈਸ ਜ਼ਰੂਰ ਲਿਖਿਓ। ਅਤੇ ਹੁਣ ਆਪਾਂ ਆਪਣੀ ਵੀਡੀਓ the and ਕਰਦੇ ਹਾਂ ਅਤੇ ਮਿਲਾਂਗੇ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ। ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਅਤੇ ਭਰਾਵਾਂ ਨੂੰ। Bye bye.